ਰੋਂਗ ਸਾਈਡ ਆਉਂਦਿਆਂ ਦੀ ਅੜੀ ਗਰਾਰੀ, ਗੱਡੀ 'ਚੋਂ ਉੱਤਰ ਤੋੜਤੀ ਰੋਡਵੇਜ਼ ਦੀ ਲਾਰੀ। ਧੂਰੀ ਓਵਰਬ੍ਰਿਜ ਤੇ ਸ਼ਰੇਆਮ ਬਦਮਾਸ਼ੀ। ਨਾ ਤਾਂ ਇਹ ਤਸਵੀਰਾਂ ਕਿਸੇ ਫਿਲਮ ਦੀਆਂ ਨੇ ਤੇ ਨਾ ਹੀ ਕਿਸੇ ਗਾਣੇ ਦੀ ਸ਼ੂਟਿੰਗ ਦੀਆਂ। ਇਹ ਤਸਵੀਰਾਂ ਧੂਰੀ ਓਵਰਬ੍ਰਿਜ ਦੀਆਂ ਨੇ, ਜਿੱਥੇ 5-6 ਮੁੰਡਿਆਂ ਨੇ ਰੋਡਵੇਜ਼ ਦੀ ਲਾਰੀ ਦੇ ਪਹਿਲਾਂ ਅਗਲੇ ਸ਼ੀਸ਼ੇ ਭੰਨੇ, ਫਿਰ ਡਰਾਈਵਰ ਵਾਲਾ ਸ਼ੀਸ਼ਾ ਭੰਨਿਆ ਤੇ ਨਾਲ ਹੀ ਗਾਲਾਂ ਕੱਢੀਆਂ। ਜਾਮ ਲੱਗਿਆ ਹੋਇਆ ਸੀ। ਡਰਾਈਵਰ ਮੁਤਾਬਿਕ ਇੱਕ ਗੱਡੀ ਉਹਨਾਂ ਕੋਲੋਂ ਲੰਘੀ ਤੇ ਉਸਨੇ ਕਿਹਾ ਕਿ ਮੈਂ ਸਿਰਫ ਇੰਨਾ ਹੀ ਕਿਹਾ ਕਿ ਥੱਲੇ ਆਉਣਾ ਹੈ। ਉਸ ਤੋਂ ਬਾਅਦ ਉਹ ਅੱਗੇ ਆ ਗਏ ਤੇ ਅੱਗੇ ਜਾ ਕੇ ਜੋ ਹਾਲਾਤ ਬਣੇ ਉਹ ਤਾਂ ਤਸਵੀਰਾਂ ਵਿੱਚ ਤੁਸੀਂ ਵੇਖ ਹੀ ਸਕਦੇ ਹੋ।
ਧੂਰੀ ਕੱਕੜ ਵਾਲੇ ਚੌਂਕ 'ਚ ਪਹੁੰਚੇ, ਜਾਮ ਬਹੁਤ ਜ਼ਿਆਦਾ ਲੱਗਿਆ ਸੀ। ਇਹ ਰੌਂਗ ਸਾਈਡ ਥੱਲੇ ਦੀ ਬਰਾਬਰ ਜੀ ਆਏ, ਪਹਿਲਾਂ ਗੱਡੀ ਨਾਲ ਗੱਡੀ ਲਾ ਦਿੰਦੇ ਸੀ। ਮੈਂ ਕਿਹਾ ਵੀ ਤੁਸੀਂ ਥੱਲੇ ਆਉਣਾ, ਇੰਨੀ ਗੱਲ ਹੋਈ ਆ ਬਸ। ਇੰਨੀ ਗੱਲ ਤੋਂ ਬਾਅਦ ਇਹ ਥੱਲੇ ਉਤਰ ਕੇ ਗਾਲੀ ਗਲੋਚ ਕਰਨ ਲੱਗੇ, ਮੁੜ ਕੇ ਹਥਿਆਰ ਕੱਢੇ ਤੇ ਗੱਡੀ ਜਿਹਦੇ ਮਤਲਬ ਸ਼ੀਸ਼ੇ ਤੋੜਨ ਲੱਗ ਗਏ। ਮੇਰੇ ਵੀ ਮਾਰਨ ਦੀ ਕੋਸ਼ਿਸ਼ ਕੀਤੀ, ਕੁਦਰਤੀ ਬਚਾਅ ਹੋ ਗਿਆ।
ਕਿਸੇ ਦੇ ਸੱਟ ਫੇਟ ਲੱਗੀ ਸੀ ਜੀ?
ਸੱਟ ਫੇਟ ਨਹੀਂ, ਮਾੜਾ ਮੋਟਾ ਸੀ, ਕਨੈਕਟਰ ਦੇ ਮਾਰੀਆਂ ਜ਼ਰੂਰ। ਕਨੈਕਟਰ ਜਦੋਂ ਥੱਲੇ ਦੀ ਆਏ, ਉਹਨਾਂ ਨੂੰ ਛਡਾਉਣ ਵਾਸਤੇ ਵੀ ਚਲੋ ਕੀ ਕਰਦੇ ਹੋ, ਉਹਨਾਂ ਦੇ ਗੁੱਝੀਆਂ ਸੱਟਾਂ ਮਾਰੀਆਂ, ਉਹ ਹਸਪਤਾਲ ਦਾਖਲ ਆ ਸਿਵਲ 'ਤੇ।
ਇਹਨਾਂ ਨੇ ਕੰਡਕਟਰ ਨੂੰ ਕੁੱਟਿਆ ਤੇ ਡਰਾਈਵਰ ਨੂੰ ਵੀ ਕੁੱਟਣ ਦੀ ਕੋਸ਼ਿਸ਼ ਕੀਤੀ, ਪਰ ਜਦੋਂ ਹੂਟਰ ਵੱਜੇ ਤਾਂ ਉਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਪਰ ਕਾਨੂੰਨ ਦੇ ਹੱਥ ਬਹੁਤ ਵੱਡੇ ਹੁੰਦੇ ਨੇ। ਪੁਲਿਸ ਨੇ ਕੁਝ ਹੀ ਸਮੇਂ ਵਿੱਚ ਮੁਲਜ਼ਮਾਂ ਨੂੰ ਫੜ ਵੀ ਲਿਆ।
ਧੂਰੀ ਵਾਲੇ ਜਿਹੜੇ ਪੁਲ ਦੇ ਉੱਪਰ ਇੱਕ ਹਾਦਸਾ ਹੋਇਆ ਸੀਗਾ, ਜਿਹਦੇ ਵਿੱਚ ਕੁਝ ਮੁੰਡਿਆਂ ਨੇ ਸਰਕਾਰੀ ਪੰਜਾਬ ਰੋਡਵੇਜ਼ ਬੱਸ ਘੇਰ ਕੇ ਉਹਦੇ ਬੁਰੀ ਤਰ੍ਹਾਂ ਉਹਦੇ ਸ਼ੀਸ਼ੇ ਭੰਨਤੇ, ਫਰੰਟ ਸ਼ੀਸ਼ਾ ਸਾਰਾ ਭੰਨਤਾ, ਸਾਈਡ ਦੀ ਟਾਕੀ ਭੰਨਤੀ, ਕੰਡਕਟਰ ਦੇ ਕੋਈ ਗੁੱਝੀਆਂ ਸੱਟਾਂ ਮਾਰੀਆਂ, ਮੁੱਕੀਆਂ ਮਾਰੀਆਂ। ਤਾਂ ਜਿਸ ਤੋਂ ਬਾਅਦ ਘਟਨਾ ਦਾ ਪਤਾ ਲੱਗਿਆ ਤਾਂ ਅਸੀਂ ਮੌਕੇ ਤੇ ਫੌਰੀ ਤੌਰ ਤੇ ਪਹੁੰਚ ਗਏ ਤੇ ਕੁਝ ਹੀ ਘੰਟਿਆਂ ਵਿੱਚ ਸਾਰੇ ਮੁੰਡਿਆਂ ਨੂੰ ਕਾਬੂ ਕਰਕੇ ਸਲਾਖਾਂ ਦੇ ਪਿੱਛੇ ਦੇ ਦਿੱਤੇ ਨੇਗੇ ਤੇ ਮੁਕੱਦਮਾ ਦਰਜ ਕਰਕੇ ਇਹਨਾਂ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਜਾ ਰਿਹਾ ਹੈ।
ਇਹਨਾਂ ਦੇ ਪਹਿਲਾਂ ਵੀ ਕੋਈ ਮੁਕੱਦਮੇ ਹੈ ਜੀ?
ਹਾਂ, ਪਹਿਲਾਂ ਤਾਂ ਇਹਨਾਂ ਤੇ ਕਿਡਨੈਪਿੰਗ, 307 ਵਗੈਰਾ ਇਦਾਂ ਦੇ ਧਾਰਾਵਾਂ ਦੇ ਇੱਕ ਇੱਕ ਪਰਚਾ ਇਹਨਾਂ ਤੇ ਪਹਿਲਾਂ ਹੈਗਾ, ਜਿਹੜਾ ਅੰਡਰ ਟ੍ਰਾਇਲ ਹੈ, ਤੇ ਉਹ ਤੇ ਹੁਣ ਇਹ ਬੇਲ ਆਊਟ ਨੇਗੇ।
ਪੁਲਿਸ ਮੁਤਾਬਿਕ ਇਹਨਾਂ ਤੇ ਪਹਿਲਾਂ ਵੀ ਅਪਰਾਧਿਕ ਮਾਮਲੇ ਦਰਜ ਨੇ। 307 ਤੇ ਕਿਡਨੈਪਿੰਗ ਦੇ ਕੇਸਾਂ ਵਿੱਚ ਜ਼ਮਾਨਤ ਤੇ ਬਾਹਰ ਆਏ ਹੋਏ ਸਨ। ਫਿਲਹਾਲ ਇਹ ਮੁਲਜ਼ਮ ਪੁਲਿਸ ਦੀ ਗ੍ਰਿਫਤ ਵਿੱਚ ਨੇ। ਹੁਣ ਇਹਨਾਂ ਤੇ ਅੱਗੇ ਕੀ ਕਾਰਵਾਈ ਹੋਏਗੀ, ਇਹ ਤਾਂ ਕਾਨੂੰਨ ਦੇ ਮੁਤਾਬਿਕ ਹੋਏਗੀ। ਪੁਲਿਸ ਮੁਲਾਜ਼ਮ ਨੇ ਸਾਫ਼ ਕਹਿ ਦਿੱਤਾ ਹੈ ਕਿ ਇਸ ਤਰ੍ਹਾਂ ਸ਼ਰੇਆਮ ਗੁੰਡਾਗਰਦੀ ਬਰਦਾਸ਼ਤ ਨਹੀਂ ਹੋਏਗੀ। ਸੰਗਰੂਰ ਤੋਂ ਗੁਰਦਰਸ਼ਨ ਸਿੰਘ, PTC news.